ਲਗਭਗ ਤਿੰਨ ਦਿਨ ਪਹਿਲਾਂ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਗਿੱਲਾ ਸੁੱਕਾ ਕੂੜਾ ਚੁੱਕਣ ਲਈ ਨਵੇਂ ਆਟੋਜ਼ ਦਾ ਉਦਘਾਟਨ ਕੀਤਾ ਗਿਆ ਸੀ, ਪਰ ਇਹਨਾਂ ਨਵੇਂ ਆਟੋਜ਼ ਨਾਲ ਗਿੱਲਾ ਸੁੱਕਾ ਕੂੜਾ ਚੁੱਕਣ ਲਈ ਭੇਜਣ ਦੀ ਬਜਾਏ ਆਟੋਜ਼ ਨਗਰ ਨਿਗਮ ਦੀ ਬਣੀ ਇੱਕ ਪਾਰਕ ਵਿੱਚ ਖੜੇ ਕਰ ਦਿੱਤੇ ਗਏ। ਪਰ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਇਹਨਾਂ ਆਟੋਜ਼ ਨੂੰ ਚਲਾਉਣ ਦੀ ਹਰੀ ਝੰਡੀ ਵੀ ਦੇ ਦਿੱਤੀ ਗਈ ਸੀ, ਜਿਸ ਤੋਂ ਬਾਅਦ ਆਟੋਜ਼ ਵੱਲੋਂ ਪੂਰੇ ਸ਼ਹਿਰ ਵਿੱਚੋਂ ਗਿੱਲਾ ਕੂੜਾ ਚੁੱਕਿਆ ਜਾਣਾ ਸੀ, ਪਰ ਇਹਨਾਂ ਨਵੇਂ ਆਟੋਜ਼ ਦੇ ਕਾਗਜ਼ਾਤ ਪੂਰੇ ਨਹੀਂ ਸਨ ਅਤੇ ਇਹਨਾਂ ਨੂੰ ਚਲਾਉਣ ਲਈ ਡਰਾਈਵਰ ਵੀ ਉਪਲਬਧ ਨਹੀਂ ਹਨ, ਜਿਸ ਕਰਕੇ ਇਹਨਾਂ ਨੂੰ ਪਾਰਕ ਵਿੱਚ ਇੱਕ ਪਾਸੇ ਖੜਾ ਕਰ ਦਿੱਤਾ ਗਿਆ। ਪਰ ਜੇ ਗੱਲ ਕਰੀਏ ਮੰਤਰੀ ਜੀ ਦੀ, ਤਾਂ ਇਹਨਾਂ ਇੰਨੀ ਜਲਦਬਾਜ਼ੀ ਵਿੱਚ ਇਹਨਾਂ ਆਟੋਜ਼ ਦਾ ਉਦਘਾਟਨ ਕਰਨ ਦੀ ਕਾਹਲੀ ਕਿਉਂ ਕੀਤੀ, ਜੇ ਕਾਗਜ਼ ਅਤੇ ਡਰਾਈਵਰ ਨਹੀਂ ਰੱਖੇ ਗਏ ਸਨ? ਦੂਜੇ ਪਾਸੇ ਜੇ ਗੱਲ ਕਰੀਏ ਮਿਊਨਿਸਪਲ ਕੌਂਸਲਰਾਂ ਦੀ, ਤਾਂ ਬਹੁਤ ਸਾਰੇ ਮਿਊਨਿਸਪਲ ਕੌਂਸਲਰ ਵਿੱਚ ਇੱਕ ਨਾਰਾਜ਼ਗੀ ਵੀ ਦੇਖੀ ਗਈ, ਕਿਉਂਕਿ ਮੰਤਰੀ ਜੀ ਵੱਲੋਂ ਇਹਨਾਂ ਨੂੰ ਕੌਂਸਲਰਾਂ ਨੂੰ ਉਦਘਾਟਨ ਸਮੇਂ ਬੁਲਾਇਆ ਨਹੀਂ ਗਿਆ ਸੀ। ਤੇ ਕੀ ਇਹ ਹੁਣ ਨਾਰਾਜ਼ ਕੌਂਸਲਰ ਨਵਾਂ ਮੇਅਰ ਬਣਾਉਣ ਜਾ ਰਹੇ ਹਨ? ਕੀ ਮੇਅਰ ਦੀਆਂ ਤਾਕਤਾਂ ਨੂੰ ਅਸਮਾਨੀ ਸ਼ਕਤੀ ਕੰਟਰੋਲ ਕਰ ਰਹੀ ਹੈ? ਲੋਕ ਸੋਚਣ ਲਈ ਮਜਬੂਰ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਪਾਰਕ ਵਿੱਚ ਖੜੇ ਆਟੋਜ਼ ਅਤੇ ਸ਼ਹਿਰ ਵਿੱਚ ਲੱਗੇ ਕੂੜੇ ਦੇ ਢੇਰਾਂ ਦੇ ਦ੍ਰਿਸ਼।